ਏ ਹੁਣ ਮੈਂ ਬਸ ਇੱਕ ਵਾਰ ਸਨੇਹਾ ਦੇਣਾ ਸੀ ਇੱਕ ਕਮਲਕੌਰ ਆ ਕੁੜੀ ਉਹ ਵੀ ਬਹੁਤ ਗੰਦ ਪਾਉਂਦੀ ਆ ਜੇ ਨਾ ਹਟੇ ਇਹਨਾਂ ਨੂੰ ਇਹਨਾਂ ਦੇ ਟੱਬਰ ਟੀਰ ਮਾਰਾਂਗੇ ਬਾਅਦ ਕਿਉਂਕਿ ਦੇਖੋ ਜੇ ਸਾਡੇ ਕੌਮ ਦੇ ਟੱਬਰ ਖਰਾਬ ਹੋ ਰਹੇ ਨੇ ਇਹਨਾਂ ਕਰਕੇ ਠੀਕ ਹੈ ਪੰਜਾਬ ਦੇ ਜਵਾਕ ਖਰਾਬ ਹੋ ਰਹੇ ਨੇ ਇਹਨਾਂ ਕਰਕੇ ਤਾਂ ਇਹਨਾਂ ਦਾ ਟੱਬਰ ਇੱਕਦਮ ਮਰ ਜੂ ਕੋਈ ਤੂਫਾਨ ਨਹੀਂ ਹੋਣ ਲੱਗਿਆ ਤੇ ਇਹਨਾਂ ਚੋਂ ਕਿਸੇ ਦਾ ਸੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫਿਰ ਵੀ ਪਾਉਣੀਆਂ ਬੰਦੇ ਕਰਨ ਗਈ ਉਦੋਂ ਚੰਗਾ ਪਹਿਲਾਂ ਹੀ ਹਟ ਜਾ ਇਹ ਹੁਣ ਮੈਂ ਬਸ ਇੱਕ ਵਾਰ ਸਨੇਹਾ ਦੇਣਾ ਸੀ ਇੱਕ ਕਮਲਕੌਰ ਆ ਕੁੜੀ ਉਹ ਵੀ ਬਹੁਤ ਗੰਦ ਪਾਉਂਦੀ ਆ ਜੇ ਨਾ ਹਟੇ ਇਹਨਾਂ 'ਚ ਉਹ ਇਹਨਾਂ ਦੇ ਟੱਬਰ ਟੀਰ ਮਾਰਾਂਗੇ ਬਾਅਦ ਕਿਉਂਕਿ ਦੇਖੋ ਜੇ ਸਾਡੇ ਕੌਮ ਦੇ ਟੱਬਰ ਖਰਾਬ ਹੋ ਰਹੇ ਨੇ ਇੰਨਾ ਕਰਕੇ ਠੀਕ ਹੈ ਪੰਜਾਬ ਦੇ ਜਵਾਬ ਖਰਾਬ ਹੋ ਰਹੇ ਇੰਨਾ ਕਰਕੇ ਤਾਂ ਇਹਨਾਂ ਦਾ ਟੱਬਰ ਇੱਕਦਮ ਮਰ ਜੂ ਕੋਈ ਤੂਫਾਨ ਨਹੀਂ ਹੋਣ ਲੱਗਿਆ ਤੇ ਇਹਨਾਂ 'ਚ ਕਿਸਦਾ ਸੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫਿਰ ਵੀ ਪਾਉਣੀਆਂ ਬੰਦੇ ਕਰਨ ਗਈ ਉਦੋਂ ਚੰਗਾ ਪਹਿਲਾਂ ਹੀ ਹਟ ਜਾ ਇਹ ਹੁਣ ਮੈਂ ਬਸ ਇੱਕ ਵਾਰ ਸਨੇਹਾ ਦੇਣਾ ਸੀ ਇੱਕ ਕਮਲਕੌਰ ਆ ਕੁੜੀ ਉਹ ਵੀ ਬਹੁਤ ਗੰਦ ਪਾਉਂਦੀ ਆ ਜੇ ਨਾ ਹਟੇ ਇਹਨਾਂ 'ਚ ਉਹ ਇਹਨਾਂ ਦੇ ਟੱਬਰ ਟੀਰ ਮਾਰਾਂਗੇ ਬਾਅਦ ਕਿਉਂਕਿ ਦੇਖੋ ਜੇ ਸਾਡੇ ਕੌਮ ਦੇ ਟੱਬਰ ਖਰਾਬ ਹੋ ਰਹ ਪੰਜਾਬ ਦੇ ਜਵਾਕ ਖਰਾਬ ਹੋ ਰਹੇ ਇਹਨਾਂ ਕਰਕੇ ਤੇ ਇਹਨਾਂ ਦਾ ਟੱਬਰ ਇੱਕਦਮ ਮਰ ਜੂ ਕੋਈ ਤੂਫਾਨ ਨਹੀਂ ਆਉਣ ਲੱਗਿਆ ਤੇ ਇਹਨਾਂ ਚੋਂ ਕਿਸੇ ਦਾ ਹੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫਿਰ ਵੀ ਪਾਉਣੀਆਂ ਬੰਦੇ ਕਰਨ ਗਈ ਉਦੋਂ ਚੰਗਾ ਪਹਿਲਾਂ ਹੀ ਹਟਾ